ਲੱਖੋਵਾਲ।
ਸਭ ਤੋਂ ਪਹਿਲਾਂ ਇਸ ਲੋਕ ਮੰਚ ਦੇ ਵਾਰਸੋ ਮੇਰੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦੇ ਹੁਕਮ ਹਨ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਆਓ ਹਮਾਰੇ ਪਾਸ। ਅਸੀਂ ਉਸ ਧਰਮ ਦੇ ਸਪੂਤ ਆਂ, ਸਪੁੱਤਰੀਆਂ ਹਾਂ, ਜਿਹਦਾ ਦਾਖਲਾ ਸੀਸ ਨਾਲ ਹੁੰਦਾ, ਜਿੱਥੇ ਪਹਿਲਾਂ ਸੀਸ ਭੇਟਾ ਕੀਤਾ ਜਾਂਦਾ। ਅਸੀਂ ਮਾਨਵਤਾ ਦੇ ਰਾਖੇ, ਅਸੀਂ ਗੱਲ ਮਾਨਵਤਾ ਦੀ ਕਰਦੇ ਹਾਂ। ਇਸ ਭੈੜੀ ਸਰਕਾਰ ਨੂੰ ਇਹ ਸੋਝੀ ਨਹੀਂ ਪਈ ਕਿ ਜਿਹੜੀ ਕੌਮ ਤੇ ਤੂੰ ਜ਼ੁਲਮ ਕਰ ਰਿਹਾ, ਜਿਹੜੀ ਕਿਸਾਨੀ ਤੇ ਮੋਦੀ ਤੈਂ ਜ਼ੁਲਮ ਕਰਨੇ ਦੀ ਧਾਰੀ ਹੋਈ ਆ, ਉਹ ਕੌਮ ਕਿਸੇ ਤੋਂ ਢੱਠੀ ਨਹੀਂ, ਉਹ ਕੌਮ ਸਦਾ ਹੀ ਜਿੱਤਦੀ ਰਹੀ ਆ। ਉਹਨੇ ਜਿੱਤ ਕੇ ਜਾਣਾ, ਚਾਹੇ ਅੱਜ ਜਿੱਤੇ ਚਾਹੇ ਕੱਲ੍ਹ ਨੂੰ ਜਿੱਤੇ। ਤੇਰੀਆਂ ਸਕੀਮਾਂ ਵੱਡੇ ਵੱਡੇ ਘਰਾਣਿਆਂ ਨੂੰ ਹੋਰ ਅਮੀਰ ਬਣਾਉਣ ਨੂੰ ਇਹ ਤੇਰੀਆਂ ਰੱਖੀਆਂ।
ਨਹੀਂ ਕਰਦੇ ਆ, ਪਰ ਅਸੀਂ ਇਸ ਤੋਂ ਬਾਅਦ ਸੂਬੇ ਨਹੀਂ ਚਾਹੀਦਾ। ਅਸੀਂ ਫੇਰ ਸਾਨੂੰ ਹਥਿਆਰ ਵੀ ਚੱਕਣੇ ਆਉਂਦੇ ਆ। ਸਾਡੇ ਇਕਬਾਲ ਨੇ ਲਿਖਿਆ, ਇਹ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਉਹ ਵੀ ਪੈਦਾ ਹੋਇਆ ਸੀ, ਗੁਰੂ ਨਾਨਕ ਪਾਤਸ਼ਾਹ ਦੇ ਉਹਨਾਂ ਨੂੰ ਸਲਾਮ ਕਰਨ ਲਈ ਇੱਕ ਕਵਿਤਾ ਲਿਖੀ ਸੀ। ਫਿਰ उठी आखिर सदा तौहीद की पंजाब से, हिंद को एक मर्दे कामिल ने जगाया ख्वाब से। ਉਸ ਟਾਈਮ ਤੇ।
ਔਰੰਗਜ਼ੇਬ ਦੇ ਜਿਹੜੇ ਪਹਿਲੇ ਸੀਗੇ ਨਾ ਬਾਬਰ ਹੁਣੀ, ਉਹ ਬੜੇ ਸੀ। ਸਾਡੇ ਸਾਹਿਬ ਨੇ ਉਦੋਂ ਹੀ ਉਹਨਾਂ ਨੂੰ ਵੰਗਾਰ ਪਾਤੀ ਸੀ ਕਿ ਡੈਮੋਕ੍ਰੈਟਿਕ ਵੇ ਦੇ ਨਾਲ ਚੱਲ ਕੇ ਰਾਜ ਕਰੋਗੇ ਤੇ ਕਰਦੇ ਰਹੋਗੇ, ਜੇ ਤੁਸੀਂ ਲੋਕਾਂ ਦੇ ਫੰਡਾਮੈਂਟਲ ਰਾਈਟਸ, ਮੌਲਿਕ ਅਧਿਕਾਰ ਖੋਏ ਤਾਂ ਜਿੱਦਾਂ ਏਮਨਾਬਾਦ ਨੂੰ ਤੁਸੀਂ ਉਜਾੜਿਆ ਨਾ, ਇਦਾਂ ਹੀ ਉੱਜੜ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕਰਤਾਰ ਸਾਹਿਬ ਸਾਹਿਬ ਪਿੰਡ ਮਹਿਤਪੁਰ ਉਲੱਦਣੀ, ਜ਼ਿਲ੍ਹਾ ਨਵਾਂ ਸ਼ਹਿਰ, ਸੰਤ ਅਮਰੀਕ ਸਿੰਘ ਜੀ ਉਹਨਾਂ ਵੱਲੋਂ ਇੱਕੀ ਹਜ਼ਾਰ ਰੁਪਈਆ ਸੇਵਾ ਇਸ ਸੰਘਰਸ਼ ਦੇ ਵਿੱਚ ਪਾਈ ਗਈ ਹੈ। ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਕੋਲੇ ਸਮਾਂ ਜਿਹੜਾ ਹੈ ਉਹ ਸਿਰਫ ਇੱਕੋ ਮਿੰਟ ਦਾ, ਇੱਕ ਮਿੰਟ ਦੇ ਵਿੱਚ ਵਿੱਚ ਸੰਗਤ ਦਾ ਧੰਨਵਾਦ ਸੰਤ ਅਮਰੀਕ ਸਿੰਘ ਜੀ ਫਤਿਹ ਬੁਲਾ ਕੇ ਕਰ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਾਂ ਸ਼ਹਿਰ ਜ਼ਿਲ੍ਹੇ ਤੋਂ ਕਿਸਾਨ ਮਜ਼ਦੂਰ ਏਕਤਾ ਨੂੰ ਨਮਸਕਾਰ ਕਰਦੇ ਹਾਂ, ਜਿਨ੍ਹਾਂ ਨੇ ਸਾਰੇ ਪੰਜਾਬ ਨੇ ਇੱਥੇ ਇਕੱਠਾ ਹੋ ਕੇ ਇਹ ਧਰਨਾ ਲਾਇਆ ਹੈ। ਔਰ ਸੰਤ ਸਮਾਜ ਵੱਲੋਂ ਵੀ, ਦਾਸ ਵੱਲੋਂ ਵੀ ਬਲਾਚੌਰ ਇਲਾਕੇ ਤੋਂ ਸੰਗਤਾਂ ਕਾਫੀ ਆਈਆਂ ਹੋਈਆਂ ਨੇ। ਅਸੀਂ ਸਾਰੇ ਹੀ ਤੁਹਾਡੇ ਨਾਲ ਹਾਂ। ਜਿਤਨਾ ਚਿਰ ਇਹ ਧਰਨਾ ਚੱਲੇਗਾ, ਅਸੀਂ ਤੁਹਾਡੇ ਨਾਲ ਉਤਨਾ ਚਿਰ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ। ਕੱਲ੍ਹ ਸਵੇਰ ਤੋਂ ਦਾਸ ਇੱਥੇ ਆਇਆ ਹੋਇਆ ਹੈ ਔਰ ਇਹ ਜਿਹੜੀ ਸੇਵਾ ਹੈ ਜਿਹੜੀ ਵਿੱਚ ਹੁਣ ਵਰਤਾ ਰਹੇ ਨੇ, ਇਹ ਐਨ ਆਰ ਆਈ ਵੀਰਾਂ ਵੱਲੋਂ ਭੇਜੀ ਗਈ ਸੇਵਾ ਸੀ। ਮਜਾਰੀ ਤੋਂ ਸਰਦਾਰ ਸਵਰਗਵਾਸੀ ਕਰਤਾ ਗੁਰਚਰਨ ਸਿੰਘ ਜੀ ਰੱਕੜ, ਗਿਆਰਨ ਸਿੰਘ ਜੀ ਰੱਕੜ, ਜਗਦੀਸ਼ ਸਿੰਘ ਜੀ ਦੀਸ਼ਾ ਮਹਿਤਪੁਰ ਲੱਦਣੀ, ਉਹਨਾਂ ਵੱਲੋਂ ਭੇਜੀ ਗਈ ਸੇਵਾ ਲੰਗਰਾਂ ਵਾਸਤੇ ਅਤੇ ਆਪ ਸੰਗਤਾਂ ਦੀ ਸੇਵਾ ਵਾਸਤੇ ਜਿਹੜੀ ਆ ਤੁਸੀਂ ਛਕ ਰਹੇ। ਸੰਗਤਾਂ ਦਾ, ਕਿਸਾਨ ਯੂਨੀਅਨ ਦਾ, ਪੂਰੀ ਪੰਜਾਬ ਕੌਮ ਦਾ ਧੰਨਵਾਦ। ਔਰ ਮੋਢੇ ਨਾਲ ਮੋਢਾ ਸੰਤ ਸਮਾਜ ਸਦਾ ਹੀ ਲਾ ਕੇ ਰੱਖੇਗਾ ਜਿਤਨਾ ਚਿਰ ਇਹ ਧਰਨਾ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਮੈਂ ਬੇਨਤੀ ਕਰਦਾ, ਸਾਡੇ ਵਿੱਚ ਐਡਵੋਕੇਟ ਕਮਲਜੀਤ ਕੌਰ ਆਏ ਹੋਏ ਨੇ ਜਨਵਾਦੀ ਇਸਤਰੀ ਸਭਾ ਤੋਂ, ਤੇ ਉਹਨਾਂ ਤੋਂ ਬਾਅਦ ਕਲਪ ਕਲਪ ਫੌਜੀ ਜਨਰਲ ਸੈਦੋ ਕੇ ਕੀ ਹੈ ਲਿਖਿਆ ਹੈ ਗਲਤ।
ਚਲੋ ਕਮਲਜੀਤ ਕੌਰ ਭੈਣ ਜੀ ਆ ਜਾਣਾ ਐਡਵੋਕੇਟ।
ਬਹੁਤ ਹੀ ਸਤਿਕਾਰਯੋਗ ਵੀਰੋ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਠਾਠਾਂ ਮਾਰਦੇ ਇਕੱਠ ਨੂੰ ਦੇਖ ਕੇ ਮਨ ਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਆ, ਕਿਉਂਕਿ ਜਦੋਂ ਅੰਮ੍ਰਿਤਸਰ ਦੀ ਧਰਤੀ ਤੋਂ ਚੱਲੇ ਆ ਐਡਵਾ ਜਨਵਾਦੀ ਸੀ ਸਭਾ ਦਾ ਜਥਾ ਲੈ ਕੇ, ਮਨ ਚ ਤਮੰਨਾ ਸੀ, ਕਿਉਂਕਿ ਪਿੰਡਾਂ ਦੇ ਵਿੱਚ ਤਿਆਰੀ ਕਰਦੇ ਸਾਂ ਇਹਨਾਂ ਇੱਥੇ ਜਥੇ ਭੇਜਣ ਵਾਸਤੇ। ਇੱਕ ਬੱਚਾ ਬੱਚਾ ਟੈਲੀਵਿਜ਼ਨ ਦੇ ਅੱਗੇ ਬੈਠਾ ਹੋਇਆ ਵਾ। ਇੱਕ ਮੇਰੀ ਭੈਣ ਜਿਨ੍ਹਾਂ ਨੇ ਕਦੀ ਅਖਬਾਰ ਨਹੀਂ ਸੀ ਪੜ੍ਹੀ, ਅੱਜ ਹਰ ਇੱਕ ਆਦਮੀ ਦਾ, ਹਰ ਔਰਤ ਦਾ, ਹਰ ਬੱਚੇ ਦਾ ਧਿਆਨ ਜਿਹੜਾ ਦਿੱਲੀ ਵੱਲ ਨੂੰ ਲੱਗਿਆ ਹੋਇਆ ਵਾ ਕਿ ਦਿੱਲੀ ਦੇ ਨਾਲ ਲੜਾਈ ਸ਼ੁਰੂ ਹੋਈ ਆ, ਮੋਦੀ ਦੇ ਨਾਲ, ਅਮਿਤ ਸ਼ਾਹ ਦੇ ਨਾਲ ਲੜਾਈ ਆ। ਮੈਂ ਇੱਕੋ ਹੀ ਬੇਨਤੀ ਕਰਨੀ ਆਪਣੇ ਵੀਰਾਂ ਤੇ ਭੈਣਾਂ ਨੂੰ ਵੀ ਅੱਜ ਅਸੀਂ ਇੱਥੇ ਜਿੰਨੀਆਂ ਮੇਰਾ ਭੈਣਾਂ ਬੈਠਾ, ਅਸੀਂ ਮਾਈ ਭਾਗੋ ਦੀਆਂ ਜਿਹੜੀਆਂ ਵਾ ਵਾਰਸ ਆਂ, ਅਸੀਂ ਉਸ ਬੀਬੀ ਗੁਲਾਬ ਕੌਰ ਦੀਆਂ ਜਿਹੜੀ ਅਮਰੀਕਾ ਦੀ ਧਰਤੀ ਤੋਂ ਗਦਰੀ ਬਾਬਿਆਂ ਨੂੰ ਨਾਲ ਲੈ ਕੇ ਆਈ ਸੀ, ਦੇਸ਼ ਨੂੰ ਚਲੋ, ਦੇਸ਼ ਮੰਗਦਾ ਕੁਰਬਾਨੀਆਂ। ਇਸ ਕਰਕੇ ਮੇਰੀਓ ਭੈਣੋ, ਮੈਨੂੰ ਮੈਂ ਸੱਦਾ ਦੇਣਾ ਚਾਹੁੰਦੀ ਆ ਇਸ ਆਲ ਇੰਡੀਆ ਦੀ ਸਟੇਜ ਦੇ ਉੱਤੋਂ ਸਾਰੀਆਂ ਕਿਸਾਨ ਜਥੇਬੰਦੀ ਇਕੱਤੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਆ ਕਿ ਇੱਥੇ ਔਰਤ ਅਸੀਂ ਆਨੇ ਆ, ਦੋ ਗੱਡੀ ਚੱਲਣ ਵਾਸਤੇ ਦੋ ਪਹੀਆਂ ਦੀ ਲੋੜ ਆ। ਇਸ ਵਾਲੇ ਸਾਰੀਆਂ ਜਥੇਬੰਦੀਆਂ ਨੂੰ ਆਪਣੇ ਵਾਰਸਾਂ ਨੂੰ ਯਾਦ ਕਰਦੇ ਹੋਇਆ ਸਾਨੂੰ ਜਿਹੜਾ ਇਹ ਤਹੱਈਆ ਕਰਨਾ ਚਾਹੀਦਾ, ਪਿੰਡ ਪਿੰਡ ਸੁਨੇਹਾ ਭੇਜਣਾ ਚਾਹੀਦਾ ਵਾ। ਅਸੀਂ ਆਪਣੀਆਂ ਔਰਤਾਂ ਜਿਹੜੀਆਂ ਵਾ ਘਰਾਂ ਦੇ ਵਿੱਚੋਂ ਲੈ ਕੇ ਮੂੰਹ ਨੂੰ ਜਿਹੜੀ ਆਪਾਂ ਪੰਜਾਬ ਦੇ ਵਿੱਚ ਪਾਉਂਦੇ ਹੁੰਦੇ ਆ ਨਾ, ਇੱਕ ਡੰਗਰ ਜਿਹੜਾ।
ਆਪਣੇ ਕਾਬੂ ਨਾ ਆਉਂਦਾ ਵੇ, ਉਹਨੂੰ ਆਪਾਂ ਛਿੱਕੀ ਪਾਉਣੇ ਨੇ, ਛਿੱਕੀ ਪਾਉਣ ਵਾਸਤੇ ਆਪਾਂ ਆਏ ਆ। ਇਸ ਕਰਕੇ ਇਸ ਧਰਤੀ ਤੋਂ ਐਲਾਨ ਕਰਦੇ ਆ ਵੀ ਆਪਾਂ ਆਪਣੇ ਸੱਦਾ ਦੇ ਕੇ ਆਈਏ। ਜਿੱਦਾਂ ਸਾਡੇ ਵੀਰਾਂ ਦੀਆਂ ਟਰਾਲੀਆਂ ਭਰ ਭਰ ਕੇ ਆ ਰਹੀਆਂ, ਏਦਾਂ ਸਾਡੀਆਂ ਭੈਣਾਂ ਦੀਆਂ ਟਰਾਲੀਆਂ ਆਉਣੀਆਂ ਚਾਹੀਦੀਆਂ ਵਾ। ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭੈਣ ਕਮਲਜੀਤ ਕੌਰ ਦਾ, ਜਿਨ੍ਹਾਂ ਨੇ ਆਪਣੇ ਟਾਈਮ ਦੇ ਵਿੱਚ ਪੂਰੀ ਗੱਲ ਕੀਤੀ ਹੈ, ਉਹਨਾਂ ਦਾ ਬਹੁਤ ਧੰਨਵਾਦ। ਸਾਡੇ ਵਿੱਚ ਸਾਬਕਾ ਸੈਨਿਕ ਸੰਗਰਾਮ ਜਨਰਲ ਸੈਕਟਰੀ ਕਪਲ ਫੌਜੀ ਜੀ।
जितने पत्रकार बंधु और जहां तक आवाज जा रही हो, बोलना जब ही शुरू कराएं जब कति।
भी आज हमारे को बोलो हम कौन है, क्या इस देश के देशभक्त है या गद्दार है? अगर गद्दार बोलने की हिम्मत है तो अपने बच्चों को भेजो बॉर्डर पे और लगाओ वहां पे छाती। हम उस केंद्र सरकार को जिसने इन किसानों को यहां बैठा के तड़पा तड़पा के मार रखा, आठ किसान शहीद हो लिए और जुमलेबाजी से टाइम नहीं, फुर्सत नहीं मिल रहे। हम बोल रहे हैं कि हमारा हिंदुस्तान प्यारा है और वहीं पर एक सर्वोच्च माननीय जो माननीय प्रधानमंत्री है बोल रहे हैं कि ना, हिंदुस्तान अच्छा नहीं है, इसको अडानी स्थान बनाऊंगा, इसको अंबानी स्थान बनाऊंगा, और तुम जो किसान हो अपने सोशल मीडिया से तुम्हारे को गद्दार बताऊंगा। मैं बताना चाहता हूं भाई, हम गद्दार नहीं है। अगर आज भी देश में कोई बात आती है तो ये किसान ही है जो इस धरना को खत्म करके बॉर्डर पर छाती लगा देंगे, पर अपना हक लेकर उठाएंगे। हमारे बच्चे आज सेना में हैं, उनका मनोबल तोड़ा जा रहा है। सेना सेना के जो बच्चे आपके बेटे हैं जो बॉर्डर पे खड़े हैं, उनके मां बाप को गद्दार बोले जा रहे हैं, तो वो जवान क्यों कर सर्दी में, ठंड में, बर्फ में खड़ा होकर क्या सुन रहा है कि मेरे मां, मेरी बहन, मेरे पिता, मेरे बुजुर्ग बॉर्डर पे बैठे हैं और उनको गद्दार बताए जा रहे हैं। तो मीडिया वालों और जिन्होंने ये प्रोपगंडे ये रच रहे हैं, मेरे हिसाब से तो भाई पच्चीस हजार मेडल लेने लेके आना तो आज तो हमने पांच हजार के करीब मेडल देने थे, ये कोई बीस बीस पच्चीस पच्चीस रुपया में खरीदे और नहीं है। लिस्ट आ रही है, सारा ने राष्ट्रपति भवन ने ठोक देंगे मेडला की, अगर मारती किसी ने गद्दार कही तो। और ये जवाब है उनको जो खुद गद्दार है, जो खुद इन किसानों के बच्चों का आगे पीछे करके और बाहर निकलते हैं घर से। ये किसान है जो घरों से भी बाहर निकलते हैं तो तुम्हारी सुरक्षा में। इनके बच्चे हैं, वो बच्चे तुम्हारे ऊपर शहीद होते हैं, इस देश के लिए गर्दन कटवाते हैं। हम उनको बिल्कुल सख्त चेतावनी दे रहे हैं कि अगर किसी तरह के आप लोगों ने किसानों को या उनके बच्चों का मनोबल तोड़ने की कोशिश करी तो ये किसान उंगली करके ये बोलेंगे, जो तुम बैठे हो सत्ता में, तुम सबसे भ्रष्ट और तुम सबसे बड़े गद्दार हो देश के, जिन्होंने पिछले सत्तर सालों में इस देश को बेच खाया। आज तक किसान की माली हालत, हम पिछले बीस साल का रिकॉर्ड उठाए तो हर छह मिनट में एक किसान आत्महत्या करता है। क्या कोई अडानी अंबानी करा है? कोई नहीं करता। जो काले कानून है वो एसी रूम में अडानी और अंबानी ने बनाए हैं। उन्हीं की सोशल मीडिया है, उन्हीं का नेटवर्क है, उन्हीं का जियो है, और वही ये चीजें फैला रहे हैं ये किसान कौम के लिए कि ये गद्दार हैं। जब अपना हक कोई भी मांगता तो गद्दार ही होता है। हम पिछले दस साल से पंजाब और हरियाणा के सैनिक अपने हकों के लिए लड़ रहे हैं। धरना प्रदर्शन, रेल रोको, सद्भावना बस रोको, आत्महत्या की कोशिश। हमारे को भी अनगिनत पे एक बार नहीं, केंद्र सरकार ने और उनके मंत्रियों ने या सोशल मीडिया के जो उन्होंने हमारे को भी खालिस्तानी बोल लिया है। पर हमारे पास में सर्टिफिकेट है जो ना तो हमारे माननीय मोदी जी के पास में है और ना ही इस देश की मीडिया के पास में है। ये छाती पर लटक रहे मेडल है। तो फिर मैं बताना चाहता हूं, आप जितना इन किसानों को बताओगे हम उतना ही मेडल राष्ट्रपति भवन में भेजते रहेंगे। तुम हमारे को गद्दार बताओ, हम अपना बलिदान बॉर्डर पर देते रहेंगे।
तुम हमारे को आतंकवादी बताओ, हमारे किसान अपने बच्चों को बॉर्डर पे शहीद करवाएंगे इस देश की रक्षा के लिए, पर तुम हमारे को अपने किसी भी जंजाल में नहीं फंसा सकते, क्योंकि केंद्र सरकार इस आंदोलन में घुट चुकी है। किसान किसी में भी दबाव में नहीं है। केंद्र सरकार हमारे घुटनों में आ चुकी है और केंद्र सरकार को और उनको सबको बताना चाहते हैं कि फौजी जो भाई हैं वो अपने किसानों के साथ में है, अपने बच्चों के साथ में है, अपनी बहनों के साथ में है और उनके बच्चे बॉर्डर पर रक्षा करते रहेंगे। मैं एक बार आवाज जानी चाहिए क्योंकि समय बहुत कम है। मैं पूरे देश में और जिन्होंने हमारे को गद्दार बोला है, केंद्र सरकार तक जानी चाहिए। जब मैं बोलूं भारतीय सेना जिंदाबाद तो आपने जिंदाबाद बोलना, और यहां तक नहीं, पंजाब से होती हुई पूरे केरला और पूरी दिल्ली में वो तानाशाही का तख्त हिल, हिल जाना चाहिए। ये किसान और जवान की बात है। भारतीय सेना, भारतीय सेना, भारतीय सेना, जय जवान, जय जवान, जय जवान, सही जवान, सही अमर रहे, सही जवान, सही जवान। ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ।
ਧੰਨਵਾਦ ਜੀ ਕਪਲ ਜੀ ਦਾ, ਜਿਨ੍ਹਾਂ ਨੇ ਦੱਸਿਆ ਹੈ ਕਿ ਜਵਾਨ ਤੇ ਕਿਸਾਨ ਕਿੰਨੇ ਜ਼ਰੂਰੀ ਨੇ ਇਸ ਦੇਸ਼ ਵਾਸਤੇ। ਮੈਂ ਇੱਕ ਨਾਰਾ ਲਾਵਾਂਗਾ, ਮੋਦੀ ਤੇਰੀ ਜਗੀਰ ਨਹੀਂ, ਹਿੰਦੁਸਤਾਨ ਹਮਾਰਾ ਹੈ। ਮੋਦੀ ਤੇਰੀ ਜਗੀਰ ਨਹੀਂ, ਮੋਦੀ ਤੇਰੀ ਜਗੀਰ ਨਹੀਂ। ਕਿਸਾਨ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸੋ ਮੈਂ ਬੇਨਤੀ ਕਰਦਾ, ਇੱਕ ਨਿਸ਼ਾਨ ਗੱਡੀ ਦੀ ਚਾਬੀ ਸਾਨੂੰ ਮਿਲੀ ਹੈ, ਉਹ ਆ ਕੇ ਸਟੇਜ ਤੋਂ ਲੈ ਜਾਣ। ਤੇ ਇੱਕ ਰਕੇਸ਼ ਵਿਲੀਅਮ ਜੀ ਸਟੇਟ ਪ੍ਰਧਾਨ ਨੇ ਸਾਡੇ ਮੈਡੀਕਲ ਲੈਬ ਟੈਕਨੀਸ਼ੀਅਨ ਪੰਜਾਬ, ਉਹ ਇੱਥੇ ਆਏ ਨੇ ਜਥੇ ਸਮੇਤ, ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ, ਅਸੀਂ ਮਾਫੀ ਮੰਗਦੇ ਹਾਂ ਉਹਨਾਂ ਤੋਂ। ਹੁਣ ਮੈਂ ਬੇਨਤੀ ਕਰਦਾ ਲੱਖਾ ਸਿਧਾਣਾ ਜੀ, ਉਹ ਆ ਕੇ ਆਪਣੇ ਨੌਜਵਾਨਾਂ ਨੂੰ ਸੁਨੇਹਾ ਦੇਣ। ਇੱਕ ਗੱਲ ਸੁਣ ਲਓ।